ਤੇ ਅੰਕਲ ਜੀ, ਆਪਣਾ ਪ੍ਰਸ਼ਾਦਾ ਛਕਣਾ ਜੀ, ਪਰ ਪਾਇਆ ਨਹੀਂ ਜੀ ਆਪਣੇ ਕੋਲ ਹੈਗੀ ਜੀ।
ਉਹ ਕੋਈ ਗੱਲ ਹੀ ਨਹੀਂ, ਵਾਹਿਗੁਰੂ।
ਕਿੱਦਾਂ ਛਕਾ ਦੋਗੇ ਤੁਸੀਂ?
ਬਿਲਕੁਲ ਛਕਾਵਾਂਗੇ, ਕਿਉਂ ਨਹੀਂ ਛਕਾਵਾਂਗੇ ਮਹਾਰਾਜ, ਕੋਈ ਗੱਲ ਹੀ ਨਹੀਂ ਹੈਗੀ।
ਤੇ ਅੰਕਲ ਜੀ, ਆਹ ਸਮੇਂ ਦੇ ਵਿੱਚ ਵੀ ਵੇਖ ਲਓ ਤੁਸੀਂ ਪੈਸਿਆਂ ਤੋਂ ਬਿਨਾਂ ਛਕਾਉਣ ਡੇ ਜੇ।
ਇਹ ਗੁਰੂ ਮਹਾਰਾਜ ਦੀ ਕਿਰਪਾ ਹੈ ਜੀ, ਦਾਤਾਰ ਦੇ ਪਾਤਸ਼ਾਹ ਦੀ ਬੜੀ ਕਿਰਪਾ ਹੈ।
ਨਹੀਂ, ਪੈਸੇ ਅੰਕਲ ਜੀ ਆਪਣੇ ਹੈਗੇ, ਅਸੀਂ ਤੁਹਾਡਾ ਇੱਕ ਵਾਰੀ ਮਨ ਚੈੱਕ ਕਰਨਾ ਸੀ ਜੀ।
ਤਾਂ ਕੋਈ ਗੱਲ ਹੀ ਨਹੀਂ, ਕੋਈ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ। ਤੇ ਅੰਕਲ ਜੀ, ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਜੀ ਆਪਣੇ ਕੋਲ?
ਹਾਂਜੀ, ਆਪਣੇ ਕੋਲ ਬਹੁਤ ਹੈ, ਚਾਰ ਤਰ੍ਹਾਂ ਦੀਆਂ ਵੈਰਾਈਟੀਆਂ ਹੁੰਦੀਆਂ ਜੀ, ਚਾਰ ਸਭ ਤਰ੍ਹਾਂ ਦੀਆਂ ਸਬਜ਼ੀਆਂ ਜੀ,
ਅੱਛਾ ਅੱਛਾ ਜੀ।
ਰਾਜਮਾ ਹੁੰਦੇ ਆ ਜੀ।
ਵਾਹ ਜੀ ਵਾਹ, ਹੋਏ ਹੋਏ ਹੋਏ, ਲੇਟ ਪਹੁੰਚੇ ਆ ਜੀ ਤੁਹਾਡੇ ਕੋਲ।
ਫਿਲਹਾਲ ਫਿਲਹਾਲ ਤੇ ਖਤਮ ਹੋਣ ਵਾਲੇ ਆ। ਬਿਲਕੁਲ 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 ਜੀ,
ਤੇ ਅੰਕਲ ਜੀ, ਖੁਸ਼ਬੂ ਪੂਰੀ ਜ਼ਬਰਦਸਤ ਆਈ ਜੇ ਹੈਂ, ਤੇ ਐ ਸੰਘਣੇ ਜੇ, ਥਿਕਨੈਸ ਪੂਰੀ ਆ।
ਬਿਲਕੁਲ ਜੀ, ਬਿਲਕੁਲ ਪੂਰੀ ਜੀ।
ਵਾਹ ਬਈ ਵਾਹ। ਤੇ ਇੱਧਰ ਕਿਹੜੀ ਆਈਟਮ ਜੇ?
ਇਹ ਕੜੀ ਆ ਗਈ ਜੀ।
ਓਏ ਹੋਏ ਹੋਏ ਹੋਏ, ਮੈਂ ਕਿਹਾ ਜੀ ਪਕੌੜੇ ਤਰਨ ਡਏ ਆ ਜੀ ਉੱਪਰ ਕੜੀ।
ਮੈਂ ਕਿਹਾ ਪੁੱਛੋ ਨਾ ਜੀ।
ਇਹ ਕਿਹੜੀ ਲੱਸੀ ਵਾਲੀ ਹੁੰਦੀ, ਕਿਹੜੀ ਹੁੰਦੀ ਜੇ?
ਮਾਂ ਜੀ, ਵੇਰਕਾ ਲੱਸੀ।
ਓਏ ਹੋਏ ਹੋਏ, ਮਹਾਰਾਜ ਪੂਰੀ ਬੱਲੇ ਬੱਲੇ ਕਰਾਈ ਹੈ ਜੀ ਤੁਸੀਂ।
ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ।
ਸਹੀ ਹੈ ਜੀ, ਸਹੀ ਆ। ਓਹੋ ਹੋ, ਰੰਗ ਤਾਂ ਚੈੱਕ ਕਰੋ ਮਹਾਰਾਜ। ਤੇ ਇੱਧਰ ਕੀ ਜੀ ਆਈਟਮ ਹੁਣ?
ਇਹ ਜੀ ਅੱਜ ਅੱਜ ਸਾਡੇ ਕੋਲ ਹੈਗੇ ਆ ਮਾਂ ਦੀ ਦਾਲ ਹੈ, ਮਾਂਹ ਛੋਲਿਆਂ ਦੀ।
ਅੱਛਾ, ਠੀਕ ਹੈ ਜੀ। ਵਾਹ ਬਈ ਵਾਹ, ਓਏ ਹੋਏ ਹੋਏ। ਇਹ ਤਿੰਨ ਆਈਟਮਾਂ ਹੁੰਦੀਆਂ ਆਪਣੇ ਕੋਲ।
ਇਹ ਤੀਜੀ ਹੈ ਜੀ, ਚੌਥੀ ਇੱਧਰ ਹੈ ਜੀ।
ਅੱਛਾ, ਇੱਧਰ ਕੀ ਜੇ?
ਇਹ ਆਲੂ ਪਕੌੜਿਆਂ ਦੀ ਸਬਜ਼ੀ।
ਓਏ ਹੋਏ ਹੋਏ, ਪੂਰੀ ਰਿੱਝਣ ਡਈ ਹੈ ਜੀ ਇਹ ਵੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਆਲੂ ਪਕੌੜੇ ਜੀ,
ਇਹ 'ਚ ਆਲੂ ਤੇ ਪਕੌੜੇ। ਵਾਹ ਬਈ ਵਾਹ। ਤੇ ਨਾਲ ਇੱਧਰ ਆਂਟੀ ਨੀ ਪ੍ਰਸ਼ਾਦੇ ਲਾਉਣ ਡੇ ਆ ਜੀ।
ਬਿਲਕੁਲ ਤਾਜ਼ੇ ਤਾਜ਼ੇ ਪ੍ਰਸ਼ਾਦੇ ਜੀ, ਬਿਲਕੁਲ ਤਾਜ਼ੇ,
ਵਾਹ ਬਈ ਵਾਹ, ਗਰਮਾ ਗਰਮ ਤੇ ਪਿਓਰ ਆਟੇ ਦੇ ਆ ਜੀ।
ਪਿਓਰ ਆਟਾ, ਪਿਓਰ ਆਟਾ, ਕੋਈ ਮਿਲਾਵਟ ਨਹੀਂ ਭਰਾ ਜੀ, ਪੂਰਾ ਪੂਰਾ ਜੀ।
ਤੇ ਸਾਥ ਦਿੰਦੇ ਆਂਟੀ ਨੀ ਪੂਰਾ ਤੁਹਾਡਾ?
ਆਂਟੀ ਤੋਂ ਬਗੈਰ ਤਾਂ ਕੋਈ ਹੈ ਹੀ ਨਹੀਂਗਾ।
ਠੀਕ ਸਹੀ ਆ।
ਆਂਟੀ ਨੇ ਪੁੱਛਣਾ, ਕਿਸੇ ਗੁਆਂਢੀ ਨੇ ਥੋੜੀ ਪੁੱਛਣਾ।
ਨਹੀਂ ਤੇ ਗੁਆਂਢਣ ਨੇ ਪੁੱਛ ਲਿਆ ਤੇ ਮੁੱਕੀਆਂ ਵੀ ਖਾਓਗੇ ਆਂਟੀ ਕੋ ਹੈਂ?
ਉਹ ਤਾਂ ਉਹ ਤਾਂ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਖਾ ਲਾਂਗੇ, ਖਾ ਲਾਂਗੇ।
ਉਹ ਖਾ ਲੋਗੇ? ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਇਹ ਤੁਹਾਨੂੰ?
ਸਾਨੂੰ ਤਿੰਨ ਕੁ ਸਾਲ ਹੋ ਗਏ ਜੀ।
ਅੱਛਾ, ਤਿੰਨ ਸਾਲ। ਤੇ ਉਹ ਤੋਂ ਪਹਿਲਾਂ ਕੀ ਕੰਮ ਕਰਦੇ ਸੀ ਆਪਾਂ?
ਬਿਲਕੁਲ ਜੀ। ਉਹ ਪਹਿ ਪਹਿਲੇ ਬਹੁਤ ਕੰਮ ਕੀਤਾ ਜੀ, ਟਰਾਂਸਪੋਰਟ ਤੇ ਕੰਮ ਵੀ ਕੀਤਾ, ਆਟੋ ਤੇ ਵੀ ਕੀਤਾ, ਸ਼ਾਪਕੀਪਰ ਦਾ ਵੀ ਕੀਤਾ, ਬਿਲਕੁਲ ਮਿਹਨਤ ਮਜ਼ਦੂਰੀ ਵੀ ਕੀਤੀ ਹੈ, ਦਿਹਾੜੀਆਂ ਤੇ ਵੀ ਕੰਮ ਕੀਤਾ।
ਅੱਛਾ, ਠੀਕ ਹੈ ਜੀ।
ਬਿਲਕੁਲ ਜੀ।
ਤੇ ਅੰਕਲ ਇਹ ਪਲੇਟ ਦਾ ਰੇਟ ਕੀ ਰੱਖਿਆ ਜੇ ਤੁਸੀਂ ਇਹ?
ਇਹ ਸਿਰਫ ਸੱਤਰ ਰੁਪਏ ਥਾਲੀ ਰੱਖੀ ਹੈ ਜੀ, ਆਹ ਤੁਹਾਡੇ ਸਾਹਮਣੇ ਲੱਗਣ ਜਾ ਰਹੀ ਹੈ, ਸੱਤਰ ਰੁਪਏ ਦੀ ਥਾਲੀ ਹੈ ਜੀ।
ਅੱਛਾ, ਓਏ ਹੋਏ ਹੋਏ, ਲਓ ਜੀ, ਇਹ ਆ ਗਈ ਜੇ ਕੜੀ ਸਭ ਤੋਂ ਪਹਿਲਾਂ।
ਆਹ ਕੜੀ ਆ ਗਈ ਜੀ, ਵੇਰਕਾ ਲੱਸੀ ਦੀ ਕੜੀ ਤੇ ਪਿਆਜ਼ ਤੇ ਵੇਸਣ ਦੇ ਪਕੌੜਿਆਂ ਦੀ ਕੜੀ।
ਵਾਹ ਬਈ ਵਾਹ, ਓਏ ਹੋਏ ਹੋਏ, ਇਹ ਆ ਗਈ ਜੇ ਦਾਲ ਤੇ ਨਿੰਬੂ ਕੀ ਨਾਲ।
ਬਿਲਕੁਲ ਜੀ। ਇਹ ਮਾਂਹ ਮਾਂਹ ਦੀ ਦਾਲ ਆ ਗਈ। ਬਿਲਕੁਲ ਬਿਲਕੁਲ, ਖਾਓ ਦਾਲ ਤੇ ਨਿੰਬੂ ਕੀ ਨਾਲ।
ਵਾਹ ਜੀ ਵਾਹ, ਠੀਕ ਹੈ ਜੀ।
ਬਿਲਕੁਲ
ਅੱਛਾ, ਇਹ ਆ ਗਿਆ ਸੈਲਡ ਨਾਲ, ਇਹ ਪਿਆਜ਼ ਪਾਤਾ ਜੀ ਅੰਕਲ ਹੁਣਾਂ ਨੇ।
ਬਿਲਕੁਲ ਜੀ, ਬਿਲਕੁਲ। ਇਹ ਪੁਦੀਨਾ ਚਟਨੀ ਆ ਗਈ ਜੀ।
ਓਏ ਹੋਏ ਹੋਏ, ਅੱਛਾ, ਪੁਦੀਨਾ ਚਟਨੀ ਵੀ ਰੱਖੀ ਨਾਲ।
ਬਿਲਕੁਲ ਜੀ।
ਇਹ ਕਾਹਦੀ ਕਾਹਦੀ ਤਿਆਰ ਕੀਤੀ ਜੇ?
ਇਹ ਬਸ ਇਹ ਪਿਆਜ਼, ਅਦਰਕ, ਲਸਣ, ਟਮਾਟਰ, ਬਿਲਕੁਲ, ਥੋੜ੍ਹੀ ਚੀਨੀ, ਥੋੜ੍ਹੀ ਸ਼ੱਕਰ, ਖੱਟੀ ਮਿੱਠੀ, ਬਿਲਕੁਲ ਜੀ, ਬਿਲਕੁਲ।
ਇਹ ਪਿਆਰ ਪਾਤਾ ਤੁਸੀਂ ਆਪਣਾ। ਓਏ ਹੋਏ, ਖੱਟੀ ਮਿੱਠੀ। ਵਾਹ ਬਈ ਵਾਹ। ਤੇ ਇਹ ਕੀ ਜੇ ਇੱਧਰ?
ਇਹ ਅਚਾਰ ਹੈ ਜੀ, ਮਿਕਸ ਚ ਮਿਕਸ ਪਿਕਲ
ਅੱਛਾ, ਵਾਹ ਜੀ ਵਾਹ। ਤੇ ਸਾਫ ਸਫਾਈ ਅੰਕਲ ਹੋਣਾ ਪੂਰੀ ਰੱਖੀ ਜੇ ਆਪਣੀ ਕਾਰਟ ਤੇ।
ਪੂਰੀ ਕਾਰਟ ਤੇ ਪੂਰੀ ਸਾਫ ਸਫਾਈ ਹੈ, ਤਾਂ ਹੀ ਲੋਕੀ ਆਉਂਦੇ ਨੇ।
ਤੇ ਪ੍ਰਸ਼ਾਦੇ ਅੰਕਲ ਕਿੰਨੇ ਨਾਲ ਦਿੰਦੇ ਜੇ?
ਉਹਦੀ ਮਰਜ਼ੀ ਹੈ, ਦੋ ਪ੍ਰਸ਼ਾਦੇ ਹੋਣਗੇ, ਚਾਵਲ ਹੋਣਗੇ, ਤਾਂ ਉਹਦੀ ਉਹਦੀ ਮਰਜ਼ੀ ਕੀ ਲੈਣਾ ਹੈ। ਤੇ ਉਹਦਾ ਚਾਰ ਪ੍ਰਸ਼ਾਦੇ ਹੁੰਦੇ ਆ ਥਾਲੀ ਦੇ ਵਿੱਚ ਸਾਡੇ।
ਅੱਛਾ ਜੀ। ਠੀਕ ਆ, ਤੇ ਉਹਦਾ ਇਹ ਕੀ ਫੁਲਕੇ ਦਾ ਕੀ ਰੇਟ ਰੱਖਿਆ ਜੇ ਉਹਦਾ ਲੈਣੇ ਹੋਣੇ ਤੁਹਾਡੇ ਕੋਲ ਦੇ?
ਉਹਦਾ ਅਸੀਂ ਅੱਠ ਰੁਪਏ ਦਾ ਫੁਲਕਾ ਰੱਖਿਆ ਜੀ।
ਅੱਠ ਰੁਪਏ ਦਾ।
ਜੀ, ਇਹ ਤਹਿਸੀਲ ਕੰਪਲੈਕਸ ਬਿਲਕੁਲ ਗੇਟ ਨੰਬਰ ਦੋ ਦੇ ਆਪੋਜ਼ਿਟ ਅਸੀਂ ਖੜੇ ਆ ਇਸ ਟਾਈਮ। ਤੇ ਮਾਸਟਰ ਤਾਰਾ ਸਿੰਘ ਨਗਰ ਵੱਜਦਾ।
ਠੀਕ ਹੈ ਜੀ।
ਹਾਂਜੀ, ਇੱਥੇ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਛੇ ਵਜੇ ਤੱਕ ਅਸੀਂ ਇੱਥੇ ਹੋਈਦਾ ਜੀ।
ਤੇ ਟਾਈਮਿੰਗ ਕਿੰਨੇ ਵਜੇ ਆ ਜਾਂਦੇ ਜੇ? ਠੀਕ ਹੈ ਜੀ।